ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆ। ਜੇ ਤੁਸੀਂ ਵੀ ਫੇਸਬੁੱਕ ਦੇ ਉੱਪਰ, ਠੀਕ ਹੈ ਜੀ, ਪੈਸੇ ਕਮਾਉਣਾ ਚਾਹੁੰਦੇ ਹੋ ਜਾਂ ਟੋਟੇ ਟੂਲ ਖੁਲਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮੇਰੇ ਨਾਲ ਗੱਲਬਾਤ ਕਰਕੇ, ਠੀਕ ਹੈ ਜੀ, ਸਾਰਾ ਜਿਹੜਾ ਵਰਕ ਉਹ ਸਿੱਖ ਸਕਦੇ ਹੋ, ਠੀਕ ਹੈ ਜੀ। ਆਪਾਂ ਤੁਹਾਨੂੰ ਇੱਕ ਪ੍ਰੋਫਾਈਲ ਦਿਖਾਉਂਦੇ ਹਾਂ, ਆਪਣੇ ਕੋਲ ਪ੍ਰੋਫਾਈਲ ਆਈ ਆ ਬਾਈ ਦੀ, ਠੀਕ ਹੈ ਜੀ। ਆਪਾਂ ਇਧਰਲੇ ਬੰਨੇ ਨਾਲ ਸਕਰੀਨਸ਼ਾਟ ਲਾਉਂਦੇ ਹਾਂ, ਧਿਆਨ ਦੇ ਨਾਲ ਵੇਖੀ ਜਾਇਓ। ਤੇ ਦੇਖੋ, ਆਪਾਂ ਇਧਰਲੇ ਬੰਨੇ ਸਕਰੀਨਸ਼ਾਟ ਲਾਤਾ, ਠੀਕ ਹੈ ਜੀ, ਨਾਲ। ਤੇ ਲਾਉਣ ਤੋਂ ਬਾਅਦ ਆਪਾਂ ਫੇਸਬੁੱਕ ਜਿਹੜੀ ਆ ਉਹ ਓਪਨ ਕਰ ਲਈ ਆ ਤੇ ਆਪਾਂ ਉੱਪਰ ਤਿੰਨ ਲਾਈਨਾਂ ਦੇ ਉੱਪਰ, ਠੀਕ ਹੈ ਜੀ, ਟੱਚ ਕੀਤਾ ਵਾ ਤੇ ਤੁਸੀਂ ਦੇਖ ਸਕਦੇ ਹੋ ਧਿਆਨ ਦੇ ਨਾਲ, ਬਾਈ ਦਾ ਨਾਂ ਹੈਗਾ ਪਰਮਿੰਦਰ ਸਿੰਘ, ਠੀਕ ਹੈ ਜੀ। ਇਹਨਾਂ ਦੇ ਸੱਤ ਹਜ਼ਾਰ ਫੋਲੋਵਰ ਆ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਇਹਨਾਂ ਨੂੰ ਹਜੇ ਤੱਕ ਕੋਈ ਜਿਹੜਾ ਟੂਲ ਜਿਹੜਾ ਵਾ ਫੇਸਬੁੱਕ ਦੇ ਉੱਪਰ ਨਹੀਂ ਮਿਲਿਆ ਵਾ ਤੇ ਬਾਈ ਆਪਦੇ ਵੱਲੋਂ ਪੂਰੀ ਵਧੀਆ, ਠੀਕ ਹੈ, ਮਿਹਨਤ ਕਰਦਾ ਪਿਆ ਸੀਗਾ, ਪਰ ਜਿਹੜਾ ਫੇਸਬੁੱਕ ਕਹਿੰਦੀ ਆ ਵਰਕ ਆਪਾਂ ਨੂੰ ਕਰਨ ਵਾਸਤੇ, ਆਪਾਂ ਹੁਣ ਉਹ ਵਰਕ ਜਿਹੜਾ ਉਹ ਬਾਈ ਨਹੀਂ ਕਰਦਾ ਪਿਆ ਸੀਗਾ, ਜਿਹਦੇ ਕਰਕੇ ਬਾਈ ਨੂੰ ਟੂਲ ਜਿਹੜੇ ਨਹੀਂ ਮਿਲਦੇ ਪਏ ਸੀਗੇ। ਤੇ ਹੁਣ ਇਹ ਆਪਣੇ ਕੋਲ ਕੇਸ ਆ ਗਿਆ ਵਾ ਤੇ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ, ਮੋਨਟਾਈਜੇਸ਼ਨ ਦੇ ਵਿੱਚ ਜਦੋਂ ਆਪਾਂ ਜਾਵਾਂਗੇ ਤੇ ਧਿਆਨ ਦੇ ਨਾਲ ਤੇ ਆਪਾਂ ਟੂਲ ਦੇ ਉੱਪਰ ਕਲਿੱਕ ਕਰਾਂਗੇ। ਟੂਲ ਦੇ ਉੱਪਰ ਕਲਿੱਕ ਕਰਨ ਤੋਂ ਬਾਅਦ, ਠੀਕ ਹੈ ਜੀ, ਆਪਾਂ ਬਾਈ ਦੀ ਪਹਿਲਾਂ ਵੇਖਾਂਗੇ ਪ੍ਰੋਫਾਈਲ ਰਿਕਮੈਂਡੇਸ਼ਨ, ਠੀਕ ਹੈ, ਸਹੀ ਹੈ ਕਿ ਨਹੀਂ ਸਹੀ। ਤੁਸੀਂ ਵੇਖ ਸਕਦੇ ਹੋ ਧਿਆਨ ਨਾਲ, ਠੀਕ ਹੈ ਜੀ, ਬਿਲਕੁਲ ਸਹੀ ਹੈ, ਠੀਕ ਹੈ ਜੀ। ਬਾਈ ਦੀ ਰਿਕਮੈਂਡੇਸ਼ਨ ਜਿਹੜੀ ਆ ਉਹ ਓਕੇ ਆ ਜਮਾ, ਯਾਨੀ ਕਿ ਕਹਿਣ ਦਾ ਮਤਲਬ ਕੋਈ ਵੀ ਪ੍ਰੋਬਲਮ ਨਹੀਂ, ਜਿਹੜੀ ਉੱਦਾਂ ਦੀ ਪੋਸਟ ਹੈ ਜਿਹੜੀ ਨਹੀਂ ਪਾਈ ਹੋਈ। ਤੇ ਤੁਸੀਂ ਜਦੋਂ ਸਟੇਟਸ ਦੇ ਵਿੱਚ ਜਾਓਗੇ ਤੇ ਤੁਸੀਂ ਵੇਖੋ ਹੀ ਸਕਦੇ ਆ ਧਿਆਨ ਦੇ ਨਾਲ, ਜਿਹੜਾ ਪ੍ਰੋਫਾਈਲ ਦਾ ਸਟੇਟਸ ਆ ਇਹ ਬਿਲਕੁਲ ਯੈਲੋ ਹੋ ਚੁੱਕਿਆ ਵਾ ਤੇ ਕਾਪੀਰਾਈਟ ਲੱਗਾ ਹੋਇਆ ਵੀਰ ਦੇ, ਕਿਉਂਕਿ ਵੀਰ ਜਿਹੜੀਆਂ ਸੀਗੀਆਂ ਵੀਡੀਓ ਬਣਾ ਕੇ, ਰੀਮਿਕਸ ਵੀਡੀਓ ਬਣਾ ਕੇ ਜਿਹੜੀਆਂ ਉਹ ਅਪਲੋਡ ਕਰਦਾ ਸੀਗਾ ਤੇ ਹੋਰ ਵੀ ਕੰਟੈਂਟ ਜਿਹੜੇ ਅਪਲੋਡ ਕਰਦਾ ਸੀਗਾ। ਤੇ ਹੁਣ ਇਹ ਬਾਈ ਆਪਣੇ ਨਾਲ ਗੱਲਬਾਤ ਕਰਦਾ ਵਾ ਤੇ ਆਪਾਂ ਇਹਨੂੰ ਦੱਸਾਂਗੇ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਕਿਸ ਤਰ੍ਹਾਂ ਵਰਕ ਕਰਨਾ ਵਾ ਜੇ ਤੁਸੀਂ ਟੂਲ ਲੈਣੇ ਆ, ਠੀਕ ਹੈ ਜੀ। ਤੇ ਇਹ ਹੁਣ ਜਿਹੜੇ ਇਹਨਾਂ ਦੇ ਪ੍ਰੋਬਲਮ ਆਈ ਹੋਈ ਆ, ਇਹ ਆਪਾਂ ਜਿਹੜੀ ਇਹ ਸਬਮਿਟ ਅਪੀਲ ਕਰਕੇ ਸਾਰਾ ਕੁਝ ਕਰਕੇ, ਠੀਕ ਹੈ ਜੀ, ਇਹ ਆਪਾਂ ਕੇਸ ਹੁਣ ਫੇਸਬੁੱਕ ਦੇ ਨਾਲ ਸਾਰੀ ਜਿਹੜੀ ਪ੍ਰੋਬਲਮ ਆ ਉਹ ਹਟਾ ਕੇ ਜੜ੍ਹ ਦੇ ਵਿੱਚੋਂ ਖਤਮ ਕਰਕੇ ਤੇ ਫੇਸਬੁੱਕ ਦੇ ਨਾਲ ਗੱਲਬਾਤ ਕਰਕੇ ਇਹ ਪ੍ਰੋਬਲਮ ਜਿਹੜੀ ਸੋਲਵ ਕਰਕੇ ਦੇਵਾਂਗੇ ਇਹਨਾਂ ਨੂੰ। ਤੇ ਜੇ ਤੁਸੀਂ ਵੀ, ਠੀਕ ਹੈ ਜੀ, ਤੁਹਾਨੂੰ ਵੀ ਕੋਈ ਵੀ ਪ੍ਰੋਬਲਮ ਇੱਦਾਂ ਨਹੀਂ ਆਉਂਦੀ, ਤੁਸੀਂ ਮੇਰੇ ਤੋਂ ਠੀਕ ਕਰਵਾ ਸਕਦੇ ਹੋ। ਤੇ ਬਾਈ ਦੀ, ਠੀਕ ਹੈ ਜੀ, ਮੇਨ ਇਹੀ ਸੀਗਾ ਤੇ ਬਾਈ ਨੂੰ ਇੱਕ ਜਿਹੜਾ ਯੈਲੋ ਸਟੇਟਸ ਆਇਆ ਹੋਇਆ ਸੀ ਇਹਦੀ ਪ੍ਰੋਬਲਮ ਸੀ ਤੇ ਇੱਕ ਬਾਈ ਦੇ ਕੋਈ ਵੀ ਟੂਲ ਜਿਹੜੇ ਉਹ ਨਹੀਂ ਖੁੱਲ ਰਹੇ ਸੀਗੇ। ਤੇ ਦੋ ਹਜ਼ਾਰ ਪੱਚੀ ਦੇ ਵਿੱਚ, ਠੀਕ ਹੈ ਜੀ, ਤੁਹਾਨੂੰ ਪਤਾ ਹੋਵੇ ਇਸ ਗੱਲ ਦਾ ਵੀ, ਠੀਕ ਹੈ ਜੀ, ਪਹਿਲਾਂ ਨਾਲੋਂ ਸਾਰੇ ਰੂਲ ਆ ਜਿਹੜੇ ਚੇਂਜ ਕਰ ਦਿੱਤੇ ਗਏ ਆ, ਨਵੇਂ ਰੂਲ ਆ ਜਿਹੜੇ ਫੇਸਬੁੱਕ ਦੇ ਕੱਢ ਦਿੱਤੇ ਆ, ਨਵੇਂ ਤਰੀਕੇ ਦੇ ਨਾਲ ਵਰਕ ਕਰਾਂਗੇ ਤਾਂ ਜਿਹੜੇ ਟੂਲ ਮਿਲਣਗੇ। ਤੇ ਵੀਰ ਨੂੰ ਇੱਕ ਸੈਟਅਪ ਵੀ ਆਇਆ ਹੋਇਆ ਸੀਗਾ ਸਬਸਕ੍ਰਿਪਸ਼ਨ ਦਾ, ਠੀਕ ਹੈ ਜੀ, ਪਰ ਇਹਦਾ ਕੋਈ ਫਾਇਦਾ ਨਹੀਂਗਾ ਆਪਾਂ ਨੂੰ, ਨਾ ਇਹਦਾ ਕੋਈ ਤੇ ਨਾ ਹੀ ਸਟਾਰ ਦਾ, ਠੀਕ ਹੈ ਜੀ। ਮੈਂ ਇਹਨਾਂ ਦੋਵਾਂ ਟੂਲਾਂ ਨੂੰ ਮੰਨਦਾ ਨਹੀਂ ਗਾ ਵੀ ਆਪਾਂ ਇਹਨਾਂ ਤੋਂ ਜਿਹੜੀ ਆ ਕਮਾਈ ਕਰ ਸਕਦੇ ਆ। ਬਾਕੀ ਜਿਹੜੇ ਟੂਲ ਹੁੰਦੇ ਆ ਜਿਵੇਂ ਐਡ ਔਨ ਰੀਲ, ਠੀਕ ਹੈ ਜੀ, ਤੇ ਬੋਨਸ ਇਨਸਟ੍ਰੀਮ ਐਡ ਜਿਹੜੀ ਉਹ ਫਿਲਹਾਲ ਜਮਾਂ ਬਿਲਕੁਲ ਬੰਦ ਕਰ ਦਿੱਤੀ ਗਈ ਆ।
ਤੇ ਹੁਣ ਤਾਂ ਸਾਰੇ ਤੁਸੀਂ ਵੇਖ ਦੇ ਸਕਦੇ ਹੋ, ਠੀਕ ਹੈ ਜੀ, ਜਿਹੜੇ ਕੰਟੈਂਟ ਟੂਲ ਤੇ ਜ਼ਿਆਦਾ ਵਰਕ ਹੁੰਦਾ ਪਿਆ ਵਾ, ਕਿਉਂਕਿ ਕੰਟੈਂਟ ਟੂਲ ਬਹੁਤ ਵਧੀਆ ਇੱਕ ਟੂਲ ਆ। ਉਹਦੇ ਵਿੱਚ ਤੁਸੀਂ ਤੁਹਾਨੂੰ ਪਤਾ ਹੋਣਾ ਚਾਹੀਦਾ ਇਸ ਗੱਲ ਦਾ ਵੀ ਤੁਸੀਂ ਹਰੇਕ ਚੀਜ਼ ਤੋਂ ਅਰਨਿੰਗ ਕਰ ਸਕਦੇ ਹੋ, ਰੀਲ ਦੇ ਉੱਪਰੋਂ ਵੀ, ਫੋਟੋ ਦੇ ਉੱਪਰੋਂ ਵੀ, ਟੈਕਸਟ ਦੇ ਵੀ, ਲੌਂਗ ਵੀਡੀਓ ਤੋਂ ਵੀ, ਹਰੇਕ ਚੀਜ਼ ਤੋਂ ਤੁਸੀਂ ਅਰਨਿੰਗ ਕਰੋਗੇ। ਤੇ ਤੁਸੀਂ ਜੇ ਵਰਕ ਕਰਨਾ ਚਾਹੁੰਦੇ ਹੋ, ਠੀਕ ਹੈ ਜੀ, ਤੁਸੀਂ ਕੰਟੈਂਟ ਟੂਲ ਦੇ ਲਈ ਵਰਕ ਕਰਨਾ ਵਾ ਵੀ ਜਿਹਦੇ ਨਾਲ ਤੁਹਾਨੂੰ ਜਿਹੜਾ ਵਾ ਛੇਤੀ ਕੰਟੈਂਟ ਟੂਲ ਜਿਹੜਾ ਵਾ ਉਹ ਮਿਲ ਜੇ। ਇਹੀ ਆ ਹੁਣ, ਠੀਕ ਆ, ਆਪਾਂ ਬਾਈ ਨੂੰ ਸਾਰਾ ਕੁਝ ਦੱਸਾਂਗੇ, ਠੀਕ ਹੈ ਜੀ, ਜਿਹੜੇ ਇਹਨਾਂ ਨੇ ਗਲਤੀਆਂ ਕੀਤੀਆਂ ਸੀ ਉਹ ਸਾਰੀਆਂ ਗਲਤੀਆਂ ਜਿਹੜੀਆਂ ਆਪਦੀਆਂ ਸੁਧਾਰਨਗੇ ਤੇ ਇਹਨਾਂ ਨੂੰ ਜਿਹੜਾ, ਠੀਕ ਹੈ ਜੀ, ਕੰਟੈਂਟ ਟੂਲ ਛੇਤੀ ਪ੍ਰੋਵਾਈਡ ਹੋਊਗਾ ਤੇ ਬਾਈ ਵੀ, ਠੀਕ ਹੈ ਜੀ, ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਅਰਨਿੰਗ ਕਰਨਗੇ। ਤੇ ਆਪਾਂ ਨੂੰ ਕੋਈ ਵੀ ਗੱਲਬਾਤ ਜਿਹੜੀ ਆ ਉਹ ਆਪਾਂ ਇਹਨਾਂ ਨੂੰ ਸਾਰੀ ਸਮਝਾ ਦੇਣੀ ਹੈ, ਤੇ ਜੇ ਕੁਛ ਵੀ ਇਹਨਾਂ ਨੂੰ ਹੋਰ ਵੀ ਪੁੱਛਣ ਦੀ ਲੋੜ ਹੋਊਗੀ ਤਾਂ ਆਪਣੀ ਜਦੋਂ ਮਰਜ਼ੀ ਆਪਾਂ ਨੂੰ ਪੁੱਛ ਸਕਦੇ ਆ, ਤੇ ਸੌਖੇ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਸਾਰਾ ਵਰਕ ਦੱਸਾਂਗੇ ਜਿਹੜਾ ਕਰਨਾ ਵਾ, ਤੇ ਕੰਟੈਂਟ ਟੂਲ ਇਹਨਾਂ ਨੂੰ ਛੇਤੀ ਮਿਲੂਗਾ। ਤੇ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਮੈਂ, ਠੀਕ ਹੈ ਜੀ, ਇਹ ਚੀਜ਼ਾਂ ਜ਼ਰੂਰੀ ਨਹੀਂ ਹੁੰਦਾ ਵੀ ਤੁਹਾਡੇ ਫੋਲੋਵਰ, ਜਿਵੇਂ ਹੁਣ ਵੀਰ ਦੇ, ਠੀਕ ਹੈ ਜੀ, ਸੱਤ ਹਜ਼ਾਰ ਫੋਲੋਵਰ ਹੋਏ ਪਏ ਆ, ਕਿਸੇ ਦੇ ਦਸ ਹਜ਼ਾਰ ਹੋਏ ਪਏ ਆ, ਕਿਸੇ ਦੇ ਪੰਜਾਹ ਹਜ਼ਾਰ ਹੋਏ ਪਏ ਆ, ਤੇ ਟੂਲ ਉਹਨਾਂ ਨੂੰ ਕੋਈ ਪ੍ਰੋਵਾਈਡ ਨਹੀਂ ਹੁੰਦਾ ਤੇ ਵਰਕ ਕਰੀ ਜਾਂਦੇ ਪਏ ਆ, ਇਕੱਲੇ ਫੋਲੋਵਰ ਅੰਗੇਜ ਹੋਈ ਜਾਂਦੇ ਆ, ਠੀਕ ਹੈ ਜੀ, ਵਰਕ ਉਹਨਾਂ ਨੂੰ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ, ਕਿਵੇਂ ਅਸੀਂ ਟੂਲ ਲੈਣੇ ਆ। ਜੇ ਕਿਸੇ ਨੂੰ ਟੂਲ ਮਿਲ ਗਿਆ, ਠੀਕ ਹੈ ਜੀ, ਉਹਨਾਂ ਨੂੰ ਪਤਾ ਨਹੀਂ ਗਾ ਕਿਵੇਂ ਅਸੀਂ ਅਰਨਿੰਗ ਕਮਾਉਣੀ ਆ, ਉਹਨਾਂ ਨੂੰ ਅਰਨਿੰਗ ਹੁੰਦੀ ਨਹੀਂ ਪਈ, ਠੀਕ ਹੈ ਜੀ, ਕਦੇ ਪੈਸੇ ਮਾੜੇ ਮੋਟੇ ਡਾਲਰ ਸਹੀ ਤਰੀਕੇ ਦੇ ਨਾਲ ਬਣਦੇ ਨਹੀਂ, ਪੈਸਿਆਂ ਦੇ ਵਿੱਚ ਅਰਨਿੰਗ ਕਰ ਰਹੇ ਆ, ਠੀਕ ਹੈ ਜੀ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਕੀ ਚੀਜ਼ ਅਪਲੋਡ ਕਰਨੀ ਆ, ਕਿਵੇਂ ਕਰਨੀ ਆ, ਕਿਹੜੇ ਸਾਈਜ਼ 'ਚ ਕਰਨੀ ਆ, ਕਿਵੇਂ ਕੰਟੈਂਟ ਬਣਾਉਣਾ ਵਾ, ਕਿਵੇਂ ਅਪਲੋਡ ਕਰਨਾ ਵਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਵਾ ਇਹ ਪਹਿਲਾਂ ਸਿੱਖਣੀਆਂ ਪੈਂਦੀਆਂ, ਸਮਝਣੀਆਂ ਪੈਂਦੀਆਂ ਵਾ, ਫਿਰ ਜਾ ਕੇ ਫੇਸਬੁੱਕ ਵੀ ਹਰੇਕ ਸਾਡੇ ਤਰੀਕੇ ਨਾਲ ਫੇਸਬੁੱਕ ਕਹਿੰਦੀ ਜੇ ਤੁਸੀਂ ਵਰਕ ਕਰੋਗੇ ਤਾਂ ਤੁਹਾਨੂੰ ਅਸੀਂ ਜਿਹੜੀ ਆ ਪੇਮੈਂਟ ਦੇਣੀ ਆ, ਨਹੀਂ ਤਾਂ ਅਸੀਂ ਕੁਛ ਵੀ ਨਹੀਂ ਦੇਣਾ, ਨਾ ਟੂਲ ਦੇਣਾ ਤੇ ਨਾ ਹੀ ਪੇਮੈਂਟ ਦੇਣੀ ਆ। ਜੇ ਉਹਨਾਂ 'ਤੇ ਤੁਸੀਂ ਰੂਲ ਫੋਲੋ ਕਰੋਗੇ ਤਾਂ ਤੁਹਾਨੂੰ ਸਾਰਾ ਕੁਛ ਮਿਲੂਗਾ, ਨਹੀਂ ਤਾਂ ਤੁਹਾਨੂੰ ਜਿਹੜਾ ਕੁਛ ਫੇਸਬੁੱਕ ਨੇ ਗਲਤੀ ਦੇ ਨਾਲ ਦਿੱਤਾ ਵੀ ਹੈ ਤੇ ਉਹ ਵੀ ਤੁਹਾਡੇ ਤੋਂ ਖੋਹ ਲਿੱਤਾ ਜਾਊਗਾ। ਤੇ ਆਪਾਂ ਸਾਰਾ ਕੰਟੈਂਟ ਵੀਰ ਦਾ ਜਿਹੜਾ ਉਹ ਚੈੱਕ ਕੀਤਾ ਵਾ, ਠੀਕ ਹੈ ਜੀ, ਜੇ ਜਿਹੜੀ ਚੀਜ਼ ਤੋਂ ਮੈਨੂੰ ਪ੍ਰੋਬਲਮ ਲੱਗੀ ਆਪਾਂ ਸਾਰਾ ਕੁਛ ਵੀਰ ਨੂੰ ਦੱਸਿਆ ਵਾ ਵੀ ਤੁਸੀਂ ਇਹ ਵਾਲੀ ਮੂਵਮੈਂਟ ਨਹੀਂ ਕਰਨੀ ਤੇ ਤੁਸੀਂ ਆਹ ਵਾਲਾ ਵਰਕ ਕਰਨਾ ਵਾ, ਕਿਹੜੀ ਚੀਜ਼ ਕਿਵੇਂ ਅਪਲੋਡ ਕਰਨੀ ਆ, ਠੀਕ ਹੈ ਜੀ, ਕਿਹੜੇ ਸਾਈਜ਼ 'ਚ ਕਰਨੀ ਆ, ਕਿੰਨੀਆਂ ਕਰਨੀਆਂ ਵਾ, ਠੀਕ ਹੈ ਜੀ, ਕਿਹੜੀਆਂ ਚੀਜ਼ਾਂ ਨਹੀਂ ਅਪਲੋਡ ਕਰਨੀਆਂ, ਡੇਲੀ ਵਰਕ ਕਰਨਾ ਜਾਂ ਕਿਵੇਂ ਕਰਨਾ, ਠੀਕ ਹੈ ਜੀ, ਜਾਂ ਕਿਸ ਟਾਈਮ, ਠੀਕ ਹੈ ਜੀ, ਅਪਲੋਡ ਕਰਨੀਆਂ ਪੋਸਟਾਂ, ਸਾਰਾ ਕੁਛ ਏ ਟੂ ਜ਼ੈਡ ਆਪਾਂ ਵੀਰ ਨੂੰ ਸਮਝਾਵਾਂਗੇ ਤੇ ਇਹਨਾਂ ਨੂੰ ਛੇਤੀ ਜਿਹੜਾ ਕੰਟੈਂਟ ਟੂਲ ਮਿਲ ਜੂਗਾ ਤੇ ਇਹ ਵਧੀਆ ਤਰੀਕੇ ਦੇ ਨਾਲ ਅਰਨਿੰਗ ਕਰ ਸਕਣਗੇ। ਜੇ ਤੁਹਾਡੇ ਕੋਲ ਵੀ, ਠੀਕ ਹੈ ਜੀ, ਤੁਸੀਂ ਵੀ ਫੇਸਬੁੱਕ ਤੋਂ ਜਾਂ ਪੈਸਾ ਕਮਾਉਣੇ ਚਾਹੁੰਦੇ ਹੋ, ਠੀਕ ਹੈ ਜੀ, ਜਾਂ ਕੁਛ ਵੀ ਟੂਲ ਖੁਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਮੇਰੇ ਨਾਲ ਗੱਲਬਾਤ ਕਰੋ, ਠੀਕ ਹੈ ਜੀ, ਆਪਾਂ ਤੁਹਾਡੀ ਜਿਹੜੀ ਪ੍ਰੋਫਾਈਲ ਆ ਜਾਂ ਪੇਜ ਚੈੱਕ ਕਰਕੇ ਦੇਵਾਂਗੇ, ਤੁਸੀਂ ਸਹੀ ਵਰਕ ਕਰਦੇ ਆ ਜਾਂ ਨਹੀਂ ਕਰਦੇ, ਠੀਕ ਹੈ ਜੀ, ਤੇ ਏ ਟੂ ਜ਼ੈਡ ਤੁਹਾਨੂੰ ਸਾਰਾ ਕੁਛ ਆਪਾਂ ਸਮਝਾਵਾਂਗੇ, ਜਿਹੜਾ ਤੁਹਾਡਾ ਟੂਲ ਵੀ ਖੁੱਲਣਗੇ ਤੇ ਤੁਹਾਨੂੰ ਅਰਨਿੰਗ ਵੀ ਹੋਊਗੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਕਿ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ, ਤਾਂ ਕਿ ਹਰੇਕ ਦਾ ਭਲਾ ਹੋ ਸਕੇ ਤੇ ਹਰੇਕ ਤੱਕ ਵੀਡੀਓ ਆਪਣੀ ਜਾ ਸਕੇ। ਕਈ ਵਾਰ ਕਿਸੇ ਦੀ ਪੇ ਆਊਟ ਦੀ ਕੋਈ ਪ੍ਰੋਬਲਮ ਹੁੰਦੀ ਹੈ, ਕਿਸੇ ਦਾ ਨਾਮ, ਠੀਕ ਹੈ ਜੀ, ਗਲਤ ਭਰਿਆ ਜਾਂਦਾ ਵਾ, ਮਿਸਟੇਕ ਹੋ ਜਾਂਦੀ ਹੈ, ਕੋਈ ਵੀ ਪ੍ਰੋਬਲਮ ਹੁੰਦੀ ਹੈ ਤੇ ਆਪਾਂ ਹਰੇਕ ਪ੍ਰੋਬਲਮ ਦਾ ਸੋਲਵ ਕਰਕੇ ਦਿੰਦੇ ਹਾਂ ਹਰੇਕ ਪ੍ਰੋਬਲਮ, ਠੀਕ ਹੈ, ਅਗਲੇ ਦੀ ਭਲਾ ਦੀ YouTube ਦੀ ਹੋਵੇ, ਫੇਸਬੁੱਕ ਦੀ ਹੋਵੇ, ਭਾਵੇਂ ਕਿਸੇ ਵੀ ਸੋਸ਼ਲ ਮੀਡੀਆ ਐਪ ਦੀ ਹੋਵੇ, ਇੰਸਟਾਗ੍ਰਾਮ ਤੱਕ, ਠੀਕ ਹੈ ਜੀ। ਹੁਣ ਇੰਸਟਾਗ੍ਰਾਮ ਤੇ ਵੀ, ਠੀਕ ਹੈ ਜੀ, ਮੋਨੋਟਾਈਜ਼ ਹੋ ਹੋ ਰਿਹਾ ਵਾ ਤੇ ਉਹਦੇ ਤੇ ਵੀ ਤੁਸੀਂ ਵਰਕ ਕਰੋ, ਠੀਕ ਹੈ ਜੀ, ਸ਼ੁਰੂ ਕਰ ਦਿਓ। ਨਾਲ ਦੀ ਨਾਲ ਫੇਸਬੁੱਕ ਦੇ ਵਰਕ ਸਿੱਖੋ, ਠੀਕ ਹੈ ਜੀ। ਜਿਹੜਾ ਕੰਟੈਂਟ ਤੁਸੀਂ ਫੇਸਬੁੱਕ ਲਈ, ਠੀਕ ਹੈ, ਯੂਜ਼ ਕਰਦੇ ਹੋ, ਉਹੀ ਤੁਸੀਂ ਇੰਸਟਾਗ੍ਰਾਮ ਤੇ ਅਪਲੋਡ ਕਰੋ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇ ਕੋਈ ਵੀ ਸਵਾਲ ਜਵਾਬ ਹੁੰਦਾ, ਤੁਸੀਂ ਮੈਨੂੰ ਇਨਬਾਕਸ ਦੇ ਵਿੱਚ ਆ ਕੇ ਮੇਰੇ ਨਾਲ ਗੱਲਬਾਤ ਕਰਿਆ ਕਰੋ। ਤੇ ਅੱਜ ਦੀ ਵੀਡੀਓ ਬਸ ਇੰਨੀ ਸੀਗੀ। ਤੇ ਕੋਈ ਵੀ ਗੱਲਬਾਤ ਹੋਈ ਜਾਂ ਕੋਈ ਵੀ ਪ੍ਰੋਬਲਮ ਹੋਈ ਤੁਹਾਡੀ, ਤੇ ਜਦੋਂ ਮਰਜ਼ੀ ਮੇਰੇ ਨਾਲ ਇਨਬਾਕਸ ਦੇ ਵਿੱਚ ਤੁਸੀਂ ਮੈਸੇਜ ਕਰਕੇ ਗੱਲਬਾਤ ਕਰ ਸਕਦੇ ਹੋ, ਤੇ ਆ ਤੁਹਾਨੂੰ ਆਪਾਂ ਵਧੀਆ ਤਰੀਕੇ ਦੇ ਨਾਲ ਸੌਖੀ ਜਾਣਕਾਰੀ ਦੇਵਾਂਗੇ ਤੇ ਤੁਹਾਡੀ ਹਰੇਕ ਪ੍ਰੋਬਲਮ ਜਿਹੜੀ ਉਹ ਸੋਲਵ ਕਰਕੇ ਦੇਵਾਂਗੇ। ਓਕੇ ਜੀ, ਧੰਨਵਾਦ।